855 ਖੜਾ, 5 ਸਟਾਰ ਰਿਵਰਸ ਪੀਟੀਓ, ਹਾਰ ਪਾਇਆ ਹੋਇਆ, ਫੁਲਕਾਰੀ ਦੀ ਜ਼ਰੂਰਤ ਹੈ, ਫੁਲਕਾਰੀ ਲਿਆ ਕੇ ਤੁਸੀਂ ਪਾ ਸਕਦੇ ਹੋ। ਤੇ ਟਰੈਕਟਰ ਚੰਗਾ ਹੈ ਤੇ ਟਾਇਰਾਂ ਦਾ ਵੀ ਰੁਪਈਆ ਟਾਇਰ ਪਏ ਨੇ, ਹਜੇ ਨੰਬਰ ਵੀ ਲੱਗਿਆ ਨਹੀਂ ਬਾਈ। ਤੇ ਮਾਡਲ ਹੈ 24, 7,90,000 ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ।
ਬਿਨਾਂ ਤੇ ਅਗਲੇ ਦੇ ਨਾਲ
ਤੇ ਮੂਹਰੇ ਆ ਗਿਆ ਜੌਂਡੀਅਰ, ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਤੇ ਟਾਇਰਾਂ ਟੂਰਾਂ ਦੀ ਗੱਲ ਕਰੀਏ, 80 85 ਪੈਸੇ ਪਏ ਨੇ, ਸਾਈਡ ਗੇਅਰ, ਨਾਲ ਦੇ ਟਾਇਰ ਨੇ, ਕਨੋਪੀ ਵਗੈਰਾ ਲੱਗੀ ਹੋਈ ਹੈ।
ਨਾਲ ਸਾਰਾ ਟਰੈਕਟਰ ਓਰੀਜਨਲ।
ਸਾਰਾ ਟਰੈਕਟਰ ਬਾਈ ਕਹਿੰਦਾ ਓਰੀਜਨਲ ਹੈ, 19 ਮਾਡਲ ਹੈ, 5,70,000 ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮੂਹਰੇ ਆ ਗਿਆ 855 FE, reverse PTO, double distributor, side gear, ਅਲੱਗ ਤੋਂ ਕਲੱਚ ਵਾਲਾ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ 90 95 ਪੈਸੇ ਪਏ ਨੇ, ਚੌਕੜਾ ਬਾਈ। ਤੇ ਜੇ ਮਾਡਲ ਦੀ ਗੱਲ ਕਰੀਏ, 2022 ਮਾਡਲ ਹੈ, 7,65,000 ਰੁਪਿਆ ਰੇਟ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
2022।
ਤੇ ਮੂਹਰੇ ਆ ਗਿਆ ਸੋਨਾਲੀਕਾ 750, ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਤੇ ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਚੌਕੜਾ ਪਏ ਨੇ ਬਾਈ ਰੁਪਈਆ, ਤੇ ਟਰੈਕਟਰ ਚੰਗਾ ਹੈ। ਤੇ ਮਾਡਲ ਇਹ ਆ ਗਿਆ 15, 4,70,000 ਡਿਮਾਂਡ ਹੈ ਬਾਈ। ਟਰੈਕਟਰ ਦੇਖ ਸਕਦੇ ਹੋ ਤੇ ਪੰਜਾਬ ਨੰਬਰ ਹੈ। ਮੂਹਰੇ ਆ ਗਿਆ ਸੋਨਾਲੀਕਾ 750, ਟਰੈਕਟਰ ਚੈੱਕ ਕਰ ਸਕਦੇ ਹੋ, HDM 55 HP, tractor ਚੰਗਾ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਬਾਈ ਪਏ ਨੇ ਰੁਪਈਆ 14 9 28 ਦੇ BKT ਤੇ। ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ, 20 ਮਾਡਲ, 6,25,000 ਡਿਮਾਂਡ ਹੈ, ਮੌਕੇ ਤੇ ਹੋ ਜਾਊਗਾ। ਤੇ ਜਿੰਨੇ ਵੀ ਬਾਈ ਜੁੜੀ ਜਾਂਦੇ ਹੋ, ਚੱਲਦੀ ਵੀਡੀਓ ਨੂੰ ਵੀਰ ਬਣ ਕੇ ਸ਼ੇਅਰ ਮਾਰ ਦਿਓ ਕਿਰਾਂ, ਚੱਲਦੀ ਚੱਲਦੀ ਵੀਡੀਓ ਨੂੰ ਮਾਰ ਦਿਓ ਸ਼ੇਅਰ। ਮੂਹਰੇ 60 ਦਾ ਸੋਨਾਲੀਕਾ ਆ ਗਿਆ, ਟਰੈਕਟਰ ਦੇਖ ਸਕਦੇ ਹੋ ਬਾਈ। ਤੇ ਸਾਈਡ ਗੇਅਰ 'ਚ ਆ ਗਿਆ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ 70 75 ਪੈਸੇ ਪਏ ਨੇ ਮਗਰਲੇ, ਅਗਲੇ ਪਏ ਨੇ ਰੁਪਈਆ। ਤੇ 9 ਮਾਡਲ ਹੈ ਤੇ 2,80,000 ਰੁਪਿਆ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਹੋ ਜੂ। ਮਾਸਟਰ ਮਾਈਲੇਜ ਆ ਇਹ, ਦੇਖ ਸਕਦੇ ਹੋ, ਘੱਟ ਖਰਚੇ ਵਾਲਾ। ਤੇ ਮੂਹਰੇ ਆ ਗਿਆ 60 ਫਾਰਮ, ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਪਏ ਨੇ 80 85 ਪੈਸੇ, ਅਗਲੇ ਟਾਇਰ ਪਏ ਨੇ ਅੱਧੇ, ਤੇ ਟਰੈਕਟਰ ਚੰਗਾ। ਜੇ ਮਾਡਲ ਦੀ ਗੱਲ ਕੀਤੀ ਜਾਵੇ, ਇੱਕ ਮਾਡਲ ਹੈ, 2,10,000 ਬਾਈ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜਾਊਗਾ। ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ 855 FE ਆ ਗਿਆ, ਰਿਵਰਸ ਪੀਟੀਓ, ਡਬਲ ਡਿਸਟ੍ਰੀਬਿਊਟਰ ਤੇ ਅਲੱਗ ਤੋਂ ਕਲੱਚ ਵਾਲਾ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੋਕੜਾ ਬਾਈ ਰੁਪਈਆ ਪਏ ਨੇ, ਨਗਦ ਕੈਸ਼ ਦਾ, ਦੇਗੀ ਚੁੱਲ੍ਹੇ ਵਾਲਾ, ਮਾਨਸਾ ਨੰਬਰ ਹੈ PB 31 ਤੇ 22 ਮਾਡਲ, 7,60,000 ਰੇਟ ਹੈ।
ਨਗਦ ਕੈਸ਼। ਮਾਨਸਾ ਨੰਬਰ PB 31।
ਤੇ ਬਾਈ ਜੀ ਮੋਬਾਈਲ ਨੰਬਰ ਕਿੰਨਾ ਹੈ?
94634 ਬਾਈ ਜੀ, 18577।
ਜਿੰਨੇ ਟਰੈਕਟਰ ਦਿਖਾਏ ਆ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਬਾਈ ਟਰੈਕਟਰ ਇਹ ਜਿਹੜੇ ਦਿਖਾਤੇ ਆਪਾਂ ਬਾਈ ਤੋਂ ਖਰੀਦ ਸਕਦੇ ਹੋ। ਤੇ ਬਾਈ ਦਾ ਨੰਬਰ ਬੋਲਤਾ ਬਾਈ ਨੇ, ਕਰ ਲਓ ਕੈਚ। ਤੇ ਮੂਹਰੇ ਆ ਗਿਆ 735 ਸਵਰਾਜ, ਟਰੈਕਟਰ ਦੇਖ ਸਕਦੇ ਹੋ ਬਾਈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਇਹਦੇ 70-75 ਪੈਸੇ ਤੇ ਚੰਗਾ ਟਰੈਕਟਰ ਹੈ। ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਇਹ ਆ ਗਿਆ 96, 1,42,000 ਰੇਟ ਹੈ ਬਾਈ, PB Punjab number ਹੈ। ਤੇ ਮੂਹਰੇ ਆ ਗਿਆ ਸਵਰਾਜ 855, 4 ਸਟਾਰ ਰਿਵਰਸ PTO, tractor check ਕਰ ਸਕਦੇ ਹੋ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਰੁਪਈਆ ਪਏ ਨੇ ਬਾਈ ਚੌਕੜਾ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਇਹ ਆ ਗਿਆ ਬਾਈ 15, 15 ਮਾਡਲ ਆ ਗਿਆ, 4,95,000 ਰੇਟ ਹੈ, ਹਰਿਆਣਾ ਨੰਬਰ ਟਰੈਕਟਰ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ 855 ਫੇਰ ਆ ਗਿਆ FE, tractor ਦੇਖ ਸਕਦੇ ਹੋ, ਸਾਦੀ ਕਟਾਈ 'ਚ ਹੈ, ਬਾਹਰ ਪੰਪ ਵਾਲਾ। ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਪਏ ਨੇ 70-75 ਪੈਸੇ, ਅਗਲੇ ਟਾਇਰ ਪਏ ਨੇ 80-85 ਪੈਸੇ। ਤੇ 12 ਮਾਡਲ ਹੈ, 3,65,000 ਰੇਟ ਹੈ, ਪੰਜਾਬ ਨੰਬਰ ਹੈ ਬਾਈ ਇਹ ਵੀ। ਟਰੈਕਟਰ ਚੈੱਕ ਕਰ ਸਕਦੇ ਹੋ, ਪੂਰੀ ਵਧੀਆ ਮੰਡੀ ਭਰੀ ਹੋਈ ਹੈ। ਤੇ ਅਗਲੇ ਟਰੈਕਟਰਾਂ ਦੀ ਗੱਲ ਕਰਦੇ ਹਾਂ, ਆਜੋ ਕਰਾ। ਇੱਥੇ ਬਾਈ ਥੋੜਾ ਜਿਹਾ ਦੇਖ ਰਹੇ ਸੀ ਟਰੈਕਟਰ, ਫਿਰ ਮੈਂ ਭੀੜ ਕਾਹਨੂੰ ਕਰਨੀ ਹੈ। 855 ਆ ਗਿਆ ਬਾਈ ਜੀ, ਟਰੈਕਟਰ ਚੈੱਕ ਕਰ ਸਕਦੇ ਹੋ, ਸਾਈਡ ਸੈਂਟਰ ਗੇਅਰ ਆ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਬਾਈ ਮਗਰਲੇ ਦਾ ਪਏ ਨੇ 80-85 ਪੈਸੇ, ਅਗਲੇ ਪਏ ਨੇ ਰੁਪਈਆ ਟਾਇਰ। ਟਰੈਕਟਰ ਚੰਗਾ ਹੈ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮਾਡਲ ਆ ਗਿਆ 9, 3,45,000 ਰੇਟ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਮੂਹਰੇ 963 ਆ ਗਿਆ ਐਫ, ਟਰੈਕਟਰ ਚੈੱਕ ਕਰ ਸਕਦੇ ਹੋ, ਸਾਈਡ ਗੇਅਰ, ਖੁੱਲੇ ਪਲੇਟਫਾਰਮ ਦਾ, ਟਾਇਰ ਪਏ ਨੇ 80-85 ਪੈਸੇ ਬਾਈ ਚੌਕੜਾ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਆ ਗਿਆ ਇਹ 19, 6,80,000 ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਸਾਈਡ ਗੇਅਰ ਅਲੱਗ ਤੋਂ ਕਲੱਚ ਵਾਲਾ। ਮੂਹਰੇ 855 ਫੇਰ ਆ ਗਿਆ, ਰਿਵਰਸ PTO ਤੇ ਸਾਊਂਡ ਸਿਸਟਮ ਲੱਗਿਆ ਹੋਇਆ, ਸੈਂਟਰ ਗੇਅਰ ਅਲੱਗ ਤੋਂ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ 90-95 ਪੈਸੇ ਪਏ ਨੇ, ਦੇਗੀ ਚੁੱਲ੍ਹੇ ਵਾਲਾ ਬਾਈ। ਤੇ ਮਾਡਲ ਆ ਗਿਆ 19, 3,30,000 ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂ। ਮੂਹਰੇ 855 ਐਫ ਫੇਰ ਆ ਗਿਆ, 4 ਸਟਾਰ ਰਿਵਰਸ PTO ਤੇ ਸੈਂਟਰ ਗੇਅਰ। ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਬਾਈ ਜੀ ਇਹਦੇ ਚੌਕੜਾ, ਮਗਰਲੇ 80-85 ਪੈਸੇ, ਅਗਲੇ ਟਾਇਰ ਅੱਧੇ। ਤੇ ਮਾਡਲ ਇਹ ਆ ਗਿਆ ਬਾਈ 14 ਤੇ 5 ਲੱਖ ਪੂਰੀ ਇਹਦੀ ਡਿਮਾਂਡ ਹੈ ਟਰੈਕਟਰ ਦੀ, 5 ਲੱਖ ਪੂਰੀ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂ। ਤੇ ਮੂਹਰੇ 855 ਫੇਰ ਆ ਗਿਆ ਜੀ, ਮਗਰਲੇ ਟਾਇਰ ਇਹਦੇ ਪਏ ਨੇ 90-95 ਪੈਸੇ ਤੇ ਅਗਲੇ ਜਹਾਜੀ ਟਾਇਰ ਨੇ ਬਾਈ, ਰੁਪਈਆ ਪਏ ਨੇ, ਘੋੜਾ ਬੰਪਰ ਲੱਗਿਆ ਹੋਇਆ। 18 ਮਾਡਲ ਹੈ, 6,15,000 ਰੁਪਈਆ ਬਾਈ ਇਹਦਾ ਰੇਟ ਹੈ, ਨਗਦ ਕੈਸ਼ ਦਾ। ਤੇ ਮੂਹਰੇ ਆ ਗਿਆ ਸੋਨਾਲੀਕਾ 745, ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਟਾਇਰ ਤਾਂ ਇਹਦੇ ਬਿਲਕੁਲ ਸਾਫ ਹੀ ਨੇ। ਤਿੰਨ ਮਾਡਲ ਹੈ, 1,48,000 ਡਿਮਾਂਡ ਹੈ ਬਾਈ। ਤੇ ਮੂਹਰੇ 735 ਆ ਗਿਆ ਇੱਥੇ, ਟਰੈਕਟਰ ਚੈੱਕ ਕਰ ਸਕਦੇ ਹੋ, ਬਾਹਰ ਪੰਪ ਵਾਲਾ, ਸਾਊਂਡ ਸਿਸਟਮ ਵਿੱਚ। ਉਹ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਮੂਹਰਲੇ ਰੁਪਈਆ ਪਏ ਨੇ, ਮਗਰਲੇ ਪਏ ਨੇ 60-65 ਪੈਸੇ। ਤੇ ਮਾਡਲ ਇਹ ਆ ਗਿਆ 99, 1,78,000 ਰੁਪਈਆ ਰੇਟ ਹੈ ਬਾਈ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਵੀਰ ਬਣ ਕੇ ਕਮੈਂਟ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਚਲਦੀ ਚਲਦੀ ਨੂੰ। ਤੇ ਮੂਹਰੇ ਆ ਗਿਆ 969 ਫੇਰ 4 ਵੀਲ ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਸਾਈਡ ਗੇਅਰ, ਅਲੱਗ ਤੋਂ ਕਲੱਚ ਵਾਲਾ। ਤੇ ਜੇ ਆਪਾਂ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, 23 ਮਾਡਲ ਹੈ ਤੇ 10,40,000 ਰੇਟ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ ਜੀ ਜੌਂਡੀਅਰ 5310, ਟਰੈਕਟਰ ਦੇਖ ਸਕਦੇ ਹੋ ਤੁਸੀਂ, ਸਾਊਂਡ ਸਿਸਟਮ ਲੱਗਿਆ ਹੋਇਆ ਹੈ ਵੀ, ਟਰੈਕਟਰ ਚੰਗਾ ਹੈ। ਜੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਇਹ ਆ ਗਿਆ 17 ਤੇ 6,65,000 ਰੇਟ ਹੈ, ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊ।
2017, ਸਾਰਾ ਜੈਨੂਅਨ ਆ ਬਾਈ ਜੀ।
ਤੇ ਜੇ ਮਿੱਤਰੋ ਵੀਡੀਓ ਚੰਗੀ ਲੱਗੀ, ਕਮੈਂਟ, ਸ਼ੇਅਰ, ਚੈਨਲ ਨੂੰ ਫੋਲੋ ਲਾਜ਼ਮੀ ਕਰ ਲੈਣਾ ਬਾਈ। ਧੰਨਵਾਦ, ਅਗਲੇ ਲਾਈਵ ਨਾਲ ਮਿਲਾਂਗੇ, ਧੰਨਵਾਦ।
ਨੰਬਰ ਬੋਲ।